ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਸਾਰਿਆਂ ਦਾ? I hope ਤੁਸੀਂ ਸਾਰਿਆਂ ਨੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। Welcome back to my YouTube channel. So good morning ਸਾਰਿਆਂ ਨੂੰ। ਆਲੋ ਭੈਣ, ਚਾਟੇ ਮਾਟੇ ਨਾਟੇ,
ਕੀ ਚਾਹ ਮੈਂ ਨਹੀਂ ਪੀਣੀ। ਚਾਹ ਤੇ ਮਾਟੇ ਮਾਟੇ ਮੈਂ ਨਹੀਂ ਪੀਣੀ।
ਚਾਟੇ ਮਾਟੇ ਨਾਟੇ।
नहीं पीनी, नहीं पीनी, नहीं पीनी।
थोड़ी बहुत ही, थोड़ी बहुत ही अवेलेबल है हमारे पास, अवेलेबल है।
नहीं नहीं। बस बस। हम पीने के लिए अवेलेबल नहीं है।
नहीं, कोई पैसा नहीं लगेगा।
नहीं नहीं, पैसे की बात ही नहीं, आप चाहे पाँच सौ रुपया दे हम तब भी नहीं पिएंगे।
आ देख लो गाइस, गाइस हमारी बच्ची देख लो, हमारी बच्ची
ਇਹ ਮਿੱਟਾ ਮਿੱਟੀ ਹੋਈ ਪਈ ਆ।
ਇਹ ਮਿੱਟੋ ਮਿੱਟੀ ਹੋਈ ਪਈ ਆ ਗਾਇਸ। ਆਲੋ, ਤੁਸੀਂ ਚਾय ਪੀਓਗੇ?
ਤੈਨੂੰ ਕੀ ਹੁੰਦਾ?
ਚਾਹ ਚਾਹ ਕੇ ਬਿਨਾ ਹਮਾਰੀ ਗਤੀ ਨਹੀਂ ਹੈ।
ਤੁਸੀਂ ਚਾਹ ਪੀ ਸਕਦੇ ਹੋ? ਕਿੱਦਾਂ
ਚਾਹ ਤੋਂ ਬਿਨਾਂ ਗਤੀ ਨਹੀਂ ਹੈਗੀ।
ਤੁਹਾਡੀ ਗਤੀ ਨਹੀਂ ਹੈਗੀ ਚਾਹ ਤੋਂ ਬਿਨਾ?
ਨਹੀਂ,
ਕਿ ਉਹ ਕਹਿੰਦੇ ਆ ਕਿ ਸਾਡੀ ਚਾਹ ਤੋਂ ਬਿਨਾ ਗਤੀ ਆ, ਤੇ ਤੁਸੀਂ ਕਹਿੰਦੇ ਸਾਡੀ ਚਾਹ ਤੋਂ ਬਿਨਾ ਗਤੀ ਨਹੀਂ।
ਸਾਡੀ ਨਹੀਂ ਹੈਗੀ, ਸਾਡੀ ਨਹੀਂ ਹੈਗੀ ਚਾਹ ਤੋਂ ਬਿਨਾਂ। ਅਸੀਂ ਚਾਹ ਪਹਿਲਾਂ ਪੀਣੀ।
ਗਾਇਸ, ਇਹਨਾਂ ਦੀ ਚਾਹ ਤੋਂ ਬਿਨਾ ਗਤੀ ਹੈ ਨਹੀਂ। ਔਰ ਇੱਧਰ ਪੁੱਛ ਲੈਨੇ ਆ ਜਿਨ੍ਹਾਂ ਦੀਆਂ ਦਾੜਾਂ ਖਰਾਬ ਨੇ।
ਉਹਨਾਂ ਤਾਂ ਪੀਣੀ ਪੀਣੀ ਹੈ।
ਆਹ ਦੇਖੋ ਜੀ, ਦੇਖੋ ਜੀ, ਉਹ ਕਹਿੰਦੇ ਅਸੀਂ ਪੀਣੀ ਪੀਣੀ ਆ।
ਮੇਰੇ ਕੋਲ ਕੋਈ ਨਾ ਨਹੀਂ।
ਇਹ ਕਹਿੰਦੇ ਅਸੀਂ ਪੀਣੀ ਪੀਣੀ ਚਾਹ। ਮੈਂ ਭੈਣ ਲਈ ਲੈ ਕੇ ਆਈ ਸੀ ਚਾਹ, ਹੁਣ ਮੈਨੂੰ ਪੀਣੀ ਪੈਣੀ ਆ। ਤੇ ਮੈਂ ਵਿਕਰਮ ਦਾ ਪਜਾਮਾ ਟੰਗਿਆ ਪਤਾ ਕਿੱਥੇ? ਤੁਹਾਨੂੰ ਦੱਸਦੀ ਆ। ਵਿਕਰਮ ਦਾ ਆਪਾਂ ਪਜਾਮਾ ਟੰਗ ਦਿੱਤਾ ਇੱਥੇ ਗਾਇਸ, ਇੱਥੇ ਪਜਾਮਾ ਟੰਗਿਆ ਇਹਨਾਂ ਦਾ। ਸੋ ਇੱਧਰ ਮੰਮਾ ਖੜੇ ਹੋਏ ਨੇ ਧੁੱਪੇ, ਤੇ ਇੱਧਰ ਮਨਵੀਰ ਦੀ ਗੱਡੀ ਸੀਗੀ ਜਿਹੜੀ ਇਹ ਚਾਰਜ ਲਗਾਈ ਸੀਗੀ ਵਿਕਰਮ ਨੇ, ਪਰ ਗੱਡੀ ਦੀ ਬੈਟਰੀ ਫਿਰ ਵੀ ਲੋ ਹੋ ਚੁੱਕੀ ਆ ਗਾਇਸ। ਤੇ ਮਨਵੀਰ ਨੂੰ ਹਜੇ ਨਵਾਉਣਾ ਆ। ਤੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਜੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ, ਤੁਸੀਂ ਬੋਲ ਸਕਦੇ ਹੋ।
ਮੈਂ ਇਹ ਕਹਿਣਾ ਚਾਹੁੰਦਾ ਹਾਂ ਵੀ ਠੰਡ ਬੜੀ ਹੈ ਜ਼ਿਆਦਾ ਅਤੇ ਮੋਟੇ ਕੱਪੜੇ ਪਾਓ ਅਤੇ ਆਪੋ ਆਪਣੇ ਘਰਾਂ 'ਚ ਰਹੋ, ਕੰਮ ਕਾਰ ਆਪਣਾ ਕਰੋ, ਟਾਈਮ ਨਾਲ ਘਰੇ ਆ ਕੇ ਵੜੋ, ਰਜਾਈਆਂ 'ਚ ਵੜੋ।
ਉਹ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਸੀ।
ਠੰਡ ਹੈਗੀ ਕਿ ਨਹੀਂ?
ਹਾਂ, ਉਹਨਾਂ ਨੂੰ ਤਾਂ ਪਤਾ ਹੀ ਨਹੀਂ।
ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰੋ, ਰਜਾਈਆਂ 'ਚ ਵੜੋ।
ਹਰ ਜਾਈਏ ਜੇ ਬੜ ਬੜ ਕੇ ਸਾਡੇ ਬਲੌਗ ਦੇਖੋ ਗਾਇਸ।
ਹਾਂ,
ਗਾਇਸ, ਸਾਰੀ ਫੈਮਿਲੀ ਨੂੰ ਸਾਡੇ ਬਲੌਗ ਦਿਖਾਇਆ ਕਰੋ ਗਾਇਸ।
ਚਾਚੇ ਤਾਇਆ ਭੈਣ ਭਰਾਵਾਂ ਨੂੰ ਸ਼ੇਅਰ ਕਰਿਆ ਕਰੋ ਚੈਨਲ ਨੂੰ।
ਹਮ
ਮਾਸੀਆਂ।
ਇੱਕ ਫਿਰ ਸਾਡੇ ਘਰੇ ਵਿਆਹ ਆਇਆ, ਹੋਰ ਉਹ ਵਿਆਹ
ਜੀ ਜੀ ਸਾਡੀ ਲਾਜ ਬਾਬਾ ਜੀ ਨੇ ਰੱਖ ਲਈ ਆ।
ਰੱਖ ਲਈ, ਉਹ ਉਹ ਇੱਦਾਂ ਰੱਖ ਲਈ, ਕਵਰ ਦੇਖੋ ਲਿਆਂਦਾ ਮੈਂ ਵਾਇਰਲੈਸ।
ਹਾਂਜੀ,
ਆ ਬਿੱਲੀ ਅੰਦਰ ਵੜੀ ਸੀ, ਮੈਨੂੰ ਲੱਗਦਾ ਜਾਲੀ ਖੁੱਲੀ ਛੱਡ ਆਉਣੇ ਤੁਸੀਂ।
ਸੋਹਣਾ ਹੈ ਨਾ ਕਵਰ? ਕਵਰ ਬਹੁਤ ਪਿਆਰਾ
ਬਿੱਲੀ ਅੰਦਰ ਜਾ ਵੜਦੀ ਹੈ।
ਆ। ਦੇਖੋ ਮਾਣੋ ਬਿੱਲੀ ਕਿੱਦਾਂ ਘੁੰਮਦੀ ਆ, ਇੱਥੇ ਰਹਿੰਦੀ ਆ। ਮਣੇ ਉਹਦੇ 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 ਕਿੱਦਾਂ ਇਹ ਟੋਪੀ ਲੈ ਕੇ ਹੀ ਰੱਖਦਾ।
ਕਿੱਥੇ ਆ ਇਹ, ਕਿੱਥੇ ਆ? ਲੈ।
ਇਹ ਦੇਖੋ ਦੇਖੋ, ਇਹ ਦੇਖੋ, ਉਹ ਦੇਖੋ ਦੇਖੋ,
ਇੱਥੇ ਸਿੱਟੀ ਸੀ ਵਿੱਚ। ਇੱਧਰ ਆ ਜਾ, ਕਿਤੇ ਮਾਰੇ ਰੋਡ ਵਾਲੀ ਤੁਰਿਆ ਜਾਈਂ। ਲੈ।
ਚੱਲ ਬਾਤੇ ਆ, ਤੈਨੂੰ ਕਰਾਂ ਸੋਫੀ
ਉਹ ਦੇਖੋ।
ਉਹ ਮਿੱਟੀ ਨਾਲ ਖੇਡ ਲਿਆ।
ਗਾਇਸ, ਇੱਥੇ ਮੱਖੀਆਂ ਬਹੁਤ ਜ਼ਿਆਦੀਆਂ ਆ। ਇੱਕ ਮੱਖੀ ਆ, ਇੱਕ ਮੱਖੀ ਆ ਬੈਠੀ ਆ।
ਹਾਂਜੀ, ਚਲਾ ਜਾ।
ਤੁਸੀਂ ਮੱਖੀ ਆ? ਹਾਂਜੀ, ਮਖਾ ਮਖਾ
ਇਹ ਮੱਖਾ ਆ।
ਹੂੰ।
ਮਖਾ ਆ ਦੇਖੋ ਮਖਾ
ਉਹ ਉਹ ਇਸ ਤੋਂ ਛੋਟਾ ਮੱਖਾ, ਇਹ ਉਸ ਤੋਂ ਛੋਟਾ ਮੱਖਾ।
ਮਖਾ ਮਖਾ ਦੇਖਿਓ ਮਾੜਾ ਜਿਹਾ ਇੱਧਰ ਨੂੰ, ਮਖਾ ਦੇਖ ਲਓ। ਸੋ ਗਾਇਸ, ਮੈਂ ਕਰ ਲਵਾਂ ਥੋੜਾ ਜਿਹਾ ਕੰਮ, ਫਿਰ ਆਪਾਂ ਤਿਆਰ ਹੋ ਕੇ ਜਾਣਾ ਆ। ਜਾਣਾ ਕਿੱਥੇ ਆ ਉਹ ਤੁਹਾਨੂੰ ਦੱਸਦੇ ਆ। ਤੇ ਅੱਜ ਸਾਡੀ ਭੈਣ ਹੁਣੀ ਚੱਲੇ ਆਪਣੇ ਘਰੇ। ਭੈਣ ਹੁਣਾਂ ਨੂੰ ਖੁਸ਼ੀ ਬਹੁਤ ਜ਼ਿਆਦਾ ਆਪਣੇ ਘਰੇ ਜਾਣ ਦੀ। ਕਹਿੰਦੇ ਆ ਕਿ ਗੰਦੂ ਬੱਚੂ ਮੈਨੂੰ ਮੈਂ ਕੁੱਟਣਾ ਤੈਨੂੰ। ਆ ਭੈਣ ਹੁਣਾਂ ਦਾ ਸਮਾਨ ਰੈਡੀ ਹੋ ਚੁੱਕਿਆ ਆ। ਸੋ ਮੈਂ ਥੋੜੀ ਜਿਹੀ ਸਫਾਈ ਕਰ ਲਵਾਂ, ਸਾਨੂੰ ਕੁਝ ਪਤਾ ਨਹੀਂ ਹੈਗਾ ਕਿ ਟਾਈਮ ਉੱਥੇ ਲੱਗ ਜਾਵੇ। ਭੈਣ ਹੁਣਾਂ ਨੂੰ ਛੱਡਣ ਜਾਣਾ। ਤੇ ਇੱਧਰ ਆ ਦੇ ਲੋ ਪੀੜੀਆਂ ਕਿੱਦਾਂ ਰੱਖੀਆਂ ਗਾਇਸ ਇਹਨਾਂ ਨੇ। ਇੱਧਰ ਆਪਾਂ ਝਾੜੂ ਮਾਰ ਲਈਏ ਇੱਧਰ ਕਮਰਿਆਂ ਦੇ ਵਿੱਚੋਂ, ਝਾੜੂ ਲਗਾ ਕੇ ਪੋਚਾ ਲਗਾ ਕੇ, ਕਿਉਂਕਿ ਪੋਚਾ ਸਾਨੂੰ ਦੋ ਦਿਨ ਹੋ ਗਿਆ ਪੋਚਾ ਸਾਡੇ ਲੱਗਾ ਨਹੀਂ ਹੈਗਾ, ਕਿਉਂਕਿ ਤੁਹਾਨੂੰ ਪਤਾ ਹੀ ਸੀਗਾ ਕਿ ਫਿਰ ਜਦੋਂ ਨਿਆਣੇ ਹੁੰਦੇ ਆ ਉਦੋਂ ਜ਼ਿਆਦਾ ਖਲਾਰਾ ਪੈ ਜਾਂਦਾ, ਫਿਰ ਪੋਚਾ ਲਾਉਣ ਦਾ ਕੋਈ ਫਾਇਦਾ ਨਹੀਂ। ਸੋ ਹੁਣ ਆਪਾਂ ਝਾੜੂ ਲਾਉਣ ਲੱਗੇ ਆ, ਝਾੜੂ ਲਾ ਕੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਾਂ ਬਾਤਾਂ। ਤੇ ਫਿਰ ਹੁਣ ਆਪਾਂ ਰੈਡੀ ਰੈਡੀ ਸ਼ੈਡੀ ਹੋ ਕੇ, ਹਨਾ ਮੰਨੂ, ਰੈਡੀ ਸ਼ੈਡੀ ਹੋਣਾ ਤੁਸੀਂ? ਨਹੀਂ ਹੋਣਾ? ਨਹੀਂ ਹੋਣਾ? ਨਹੀਂ ਹੋਣਾ? ਤੈਨੂੰ ਮੈਂ ਲੈ ਕੇ ਨਹੀਂ ਜਾਣਾ ਹਜੇ, ਆਪਾਂ ਰੰਗ ਕਰਾਉਣਾ ਆ। ਇੱਥੇ ਭੈਣ ਹੁਣਾਂ ਦੇ ਘਰ ਨਾ ਇਹਨੇ ਮਨਵੀਰ ਸਾਡੇ ਨੇ ਉੱਥੇ ਨਾ ਰੰਗ ਉਹ ਲਾਤਾ, ਬਲੈਕ ਬਲੈਕ ਜਿਹਾ ਕੁਛ ਲਗਾ ਦਿੱਤਾ ਆ। ਹੁਣ ਆਪਾਂ ਨਾ ਤੁਹਾਨੂੰ ਪਤਾ ਹੀ ਆ ਕਿ ਜਦੋਂ ਕਿਤੇ ਬੰਦਾ ਰਹਿੰਦਾ ਨਾ ਫਿਰ ਬਹੁਤ ਸਮਝ ਸੋਚ ਕੇ ਰਹਿਣਾ ਪੈਂਦਾ ਆ। ਤੇ ਚੱਲ ਇੱਦਾਂ ਕਿ ਭੈਣ ਹੁਣੀ ਵਿਚਾਰੇ ਕੁਛ ਕਹਿੰਦੇ ਨਹੀਂ ਆ। ਤੇ ਹੁਣ ਅਸੀਂ ਇਹ ਘਰੇ ਥੋੜ੍ਹਾ ਰੰਗ ਜਿਹਾ ਕਰਾਉਣਾ ਆ, ਬਾਕੀ ਆਪਾਂ ਕਰਦੇ ਆ ਗੱਲਾਂ ਬਾਤਾਂ, ਬਣੇ ਰਹੋ ਵਲੌਗ ਦੇ ਨਾਲ। ਗਾਇਸ, ਆਪਾਂ ਹੋ ਚੁੱਕੇ ਆ ਜੀ ਰੈਡੀ ਸ਼ੈਡੀ। ਸੋ ਇੱਧਰ ਮੰਮਾ ਹੋਣੀ ਆਪਣਾ ਕੰਮ ਕਾਰ ਕਰੀ ਜਾਂਦੇ ਨੇ, ਜਿਹੜਾ ਇਹਨਾਂ ਦਾ ਡਿਊਟੀਆਂ ਲੱਗ ਗਈਆਂ। ਸਨਵੀਰ ਸਾਡੇ ਦੇ ਨਾਲ ਮੰਮੀ ਖੇਡਦੇ ਪਏ ਆ। ਇੱਧਰ ਨਿਆਣੇ ਕਾਰਟੂਨ ਚਲਾਈ ਜਾਂਦੇ ਆ ਤੇ ਵਿਕਰਮ ਨੇ ਪਾ ਪਾ ਕੇ ਦੇ ਦੇਵਾਂ ਰੋਟੀ। ਕਹਿੰਦੇ ਆ ਕਿ ਮੈਨੂੰ ਲੱਗ ਚੁੱਕੀ ਆ ਜੀ ਭੁੱਖ, ਕਹਿੰਦੇ ਜੀ ਮੈਨੂੰ ਲੱਗੀ ਆ ਭੁੱਖ। ਸੋ ਗਾਇਸ, ਆਪਾਂ ਇਹਨਾਂ ਨੂੰ ਰੋਟੀ ਕਰ ਦਈਏ ਗਰਮ ਗਰਮ ਸ਼ਰਮ, ਇਹਨਾਂ ਜੋਗੀ ਥੋੜੀ ਜਿਹੀ ਆਪਾਂ ਕਰ ਦੇਣੀ ਸਬਜ਼ੀ ਗਰਮ, ਜਿੰਨੀ ਕੁ ਖਾਣੀ ਉਨੀ ਕੁ ਆਪਾਂ ਸਬਜ਼ੀ ਕਰ ਦੇਣੀ ਗਰਮ, ਹਨਾ ਵੀ। ਸੋ ਹੁਣ ਆਪਾਂ ਸਬਜ਼ੀ ਕਰ ਲਈਏ ਗਰਮ। ਇਹਨਾਂ ਦਾ ਬਾਹਰੋਂ ਹਜੇ ਪਜਾਮੇ ਪਜੂਮਾ ਲਾ ਕੇ ਲੈ ਕੇ ਆਉਣੇ, ਕੱਪੜੇ ਜਿਹੜੇ ਸੁੱਕਣੇ ਪਏ ਉਹ ਲਾ ਕੇ ਲੈ ਕੇ ਆਉਣੇ ਆ। ਤੇ ਸੋ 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 ਆ ਰੱਖਤੀ ਆਪਾਂ ਸਬਜ਼ੀ ਗਰਮ। ਹਾਂਜੀ ਹਾਂਜੀ, ਨਾ ਆ ਕੱਢ ਲਿਆ ਸੀ ਉਸ ਚੋਂ ਵੀ, ਕੱਢ ਲਿਆ ਸੀ, ਕੱਢ ਲਿਆ ਸੀ। ਆ ਹੈਗੇ ਆ ਮੇਰੇ ਕੈਪਸੂਲ, ਮੈਂ ਇੱਕ ਖਾ ਲਵਾਂ capsule guys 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 capsule. ਆਹ ਆਪਣਾ ਕੈਪਸੂਲ ਆ, ਗਰਮ ਪਾਣੀ ਨਾਲ ਖਾਂਦੇ ਆ ਕਿਉਂਕਿ ਆਪਣੀ ਜਿਹੜੀ ਆ ਬਾਡੀ ਫਿਟ ਰਵੇ। ਗਾਇਸ ਗਾਇਸ ਗਾਇਸ, ਪਾਣੀ ਦੇ ਨਾਲ
ਕਰ ਲਾ ਹੁਣ ਤੂੰ ਕਿਹੜਾ ਇੱਕ ਵਾਰੀ ਘੜੀ ਘੜੀ ਨੀ ਟਕਾਈ ਆਉਂਦੇ ਵੇਲੀਆਂ ਆਉਣਗੀਆਂ। ਨੈਪੀਆਂ ਵੀ ਲਿਆਉਣੀਆਂ ਮੈਂ।
ਨੈਪੀਆਂ ਵੀ ਲੈ ਕੇ ਆਉਣੀਆਂ। ਸਾਡੇ ਮਨਵੀਰ ਦਾ ਜਿਹੜਾ ਸਨਵੀਰ ਦਾ ਸਮਾਨ ਖਤਮ ਹੋ ਗਿਆ ਆ ਸਾਰਾ ਹੀ। ਓਏ ਹੋਏ, ਕੀ ਹੋਈ ਜਾਂਦਾ। ਇੱਕ ਤਾਂ ਤਾਂ ਜਿਹੜੀ ਜੁੱਤੀ ਆ ਨਾ ਉਹ ਨਹੀਂ ਸਹੀ ਪੈ ਰਹੀ। ਸੋ ਮੇਰੀ ਆਊਟਫਿਟ ਕਿਹੋ ਜਿਹੀ ਲੱਗ ਰਹੀ ਆ ਤੁਹਾਨੂੰ ਗਾਇਸ? ਗਾਇਸ ਮੇਰੀ ਆਊਟਫਿਟ ਕਿਹੋ ਜਿਹੀ ਲੱਗ ਰਹੀ ਆ? ਸੋ ਮੈਂ ਮਨਵੀਰ ਹੁਣਾਂ ਦੇ ਕੱਪੜੇ ਜਿਹੜੇ ਆ ਬਾਹਰੋਂ ਲਾਹ ਲਿਆ ਵਾਂ। ਉਹਨਾਂ ਦੇ ਕੱਪੜੇ ਜਿਹੜੇ ਸੀਗੇ ਸੁੱਕਣੇ ਪਾਏ ਸੀਗੇ ਸਾਰਿਆਂ ਦੇ, ਮਨਵੀਰ ਦੇ ਸੀਗੇ ਤੇ ਵਿਕਰਮ ਹੁਣਾਂ ਦੇ ਸੀਗੇ। ਮੈਂ ਕਿਹਾ ਇਹ ਕੱਪੜੇ ਲਾਹ ਦਈਏ, ਮੰਮਾ ਦੇ ਕੋਲ ਮੁੰਡਾ ਹੁੰਦਾ ਇਸ ਕਰਕੇ। ਆਹ ਦੇਖੋ ਜੀ ਕਿੱਥੇ ਪਜਾਮਾ ਟੰਗਿਆ ਆਪਾਂ, ਸੁੱਕਿਆ ਹੈ ਵੀ ਨਹੀਂ ਫਿਰ ਵੀ, ਕਿਉਂਕਿ ਬਹੁਤ ਟਾਈਮ ਥੋੜ੍ਹੇ ਜਿਹੇ ਟਾਈਮ ਤੇ ਪਾਏ ਸੀਗੇ, ਫੇਰ ਟਾਈਮ ਕਿੰਨਾ ਹੋ ਗਿਆ, ਸ਼ਾਮਾਂ ਫੇਰ ਪੈ ਗਈਆਂ, ਸੁੱਕੇ ਫੇਰ ਨਹੀਂ ਕੱਪੜੇ। ਉਹ ਸ਼ਿਟ ਗਾਇਸ, ਇਹ ਹਜੇ ਰਹਿਣ ਹੀ ਦਿੰਦੀ ਸੁੱਕਣੇ ਹਨਾ, ਕਿਉਂਕਿ ਸੁੱਕ ਜਾਣਗੇ। ਓ ਸ਼ਿਟ, ਸਾਡੇ ਮਨਵੀਰ ਦੇ ਚਿੱਟੇ ਚਿੱਟੇ ਕੱਪੜੇ ਆ ਜਿਹੜੇ, ਮੈਂ ਕਿਹਾ ਇਹ ਰਹਿਣ ਦਿੰਦੀ, ਬਾਹਰ ਸੁੱਕਣੇ ਪਾਏ। ਆਪਾਂ ਕੱਪੜੇ ਲਏ ਸੀਗੇ ਇਹਦੇ ਨਵੇਂ, ਸੁੱਕਣੇ ਪਾਉਣੇ ਵੀ ਇੱਥੇ ਕਿਹੜਾ। ਕੋਠੇ ਤੇ ਜਾਣ ਲਈ ਨਾ ਘੋਲ ਜਿਹੀ ਰਹਿ ਜਾਂਦੀ ਆ ਕੋਠੇ ਤੇ, ਇਸ ਕਰਕੇ ਆਪਾਂ ਜਾਈਦਾ ਨਹੀਂ ਆ। ਤੇ ਕੋਠੇ ਤੇ ਮਤਲਬ ਕਹਿ ਦਈਦਾ ਵੀ ਹਾਏ ਕਿੱਥੇ ਜਾਵਾਂ ਕਿੱਥੇ ਆਵਾਂਗੇ, ਸੋ ਇਸ ਕਰਕੇ ਆਪਾਂ ਉੱਥੇ ਕੁ ਪਾ ਦਿੱਤੇ ਕੱਪੜੇ। ਹੁਣ ਕੱਪੜੇ ਪਾਤੇ ਆ ਤੇ ਹੁਣ ਆਪਾਂ ਵਿਕਰਮ ਨੂੰ ਦੇ ਦਈਏ ਪਜਾਮਾ।
ਓਏ ਹੋਏ, ਇੱਕ ਤਾਂ ਪਜਾਮੀ ਇਹਦੀ ਡਿੱਗੀ ਜਾਂਦੀ ਬਈ ਮੁੰਡੇ ਮੇਰੇ ਦੀ ਬਾਰ ਬਾਰ। ਉੱਧਰ ਭੈਣ ਤਿਆਰ ਹੋ ਗਏ ਆ, ਆਪਾਂ ਵੀ ਰੈਡੀ ਸ਼ੈਡੀ ਹੋ ਗਏ ਆ। ਉੱਠ ਜਾਓ ਜਨਾਬ ਜੀ। ਆਹ ਦੇਖ ਲਓ ਜੀ ਸੁਸਤੀ, ਇਹਨੂੰ ਕਹਿੰਦੇ ਸੁਸਤੀ। ਮੇਰਾ ਫੋਨ ਨਹੀਂ ਸਹੀ ਹੈਗਾ, ਆਹ ਫੋਨ ਕਿੱਦਾਂ ਖਰਾਬ ਕਰਨ ਲੱਗ ਗਿਆ ਮੈਨੂੰ ਹੈ।
ਚਲੋ, ਮੈਂ ਕਿਹਾ ਨਿਆਣੇ ਵਾਲੇ ਘਰੇ ਤਾਂ ਬਸ ਨੈਪੀਆਂ ਨੈਪੀਆਂ ਹੁੰਦੀਆਂ।
ਸਹੀ ਗੱਲ ਆ, ਇੱਥੇ ਬਸ ਨੈਪੀਆਂ ਤੇ ਨੈਪੀਆਂ, ਨੈਪੀਆਂ ਤੇ ਨੈਪੀਆਂ, ਨੈਪੀਆਂ ਤੇ ਨੈਪੀਆਂ। ਗਾਈਸ, ਇੱਧਰ ਹੋ ਰਹੇ ਨੇ ਦੀਦੀ ਜੀ ਰੈਡੀ ਸ਼ੈਡੀ।
ਹੂੰ ਕਾਹਦਾ ਤਿਆਰ, ਬਸ ਨਾਈਟ ਸੂਟ ਪਾਇਆ।
ਸੋ
ਮੈਂ ਕਿਹਾ ਆਪਾਂ ਆਪਣੇ ਘਰੇ ਜਾਣਾ, ਤੁਸੀਂ ਤਿਆਰ ਹੋ ਜਾਓ।
ਮੈਂ ਤਾਂ ਤਿਆਰ ਹੋ ਗਈ ਆ ਗਾਈਸ, ਤੁਸੀਂ ਦੇਖ ਸਕਦੇ ਹੋ, ਮੇਰੀ ਆਊਟਫਿਟ ਚੈੱਕ ਕਰ ਸਕਦੇ ਹੋ। This is my outfit.
ਮੈਂ ਉਦਾਂ ਵੀ ਇੰਨੇ Suit ਨਹੀਂ ਲੈ ਕੇ ਆਈ ਸੀ ਯਾਰ।
ਹੈ
ਮੈਂ ਸੂਟ ਕਿੱਥੋਂ ਲੈ ਕੇ ਆਈ ਸੀ? ਸਾਨੂੰ ਥੋੜੀ ਪਤਾ ਸੀ ਆਪਾਂ ਇੰਨਾ ਦਿਨ ਰੁਕ ਗਏ। ਫਿਰ ਵੀ ਆਪਾਂ ਪੰਜ ਛੇ ਦਿਨ ਹਨਾ ਵਿਆਹ ਕਰਕੇ।
ਹਫਤਾ ਨਹੀਂ, ਹਫਤਾ ਹੋ ਗਿਆ।
ਹਫਤਾ ਹੋ ਗਿਆ। ਕਿੰਨੇ ਦਿਨ ਆਓ?
ਹਾਂ, ਹਫਤਾ, ਹਾਂ, ਹਫਤਾ ਹੋ ਗਿਆ, ਹਫਤਾ ਹੋ ਗਿਆ।
ਛੇ ਸੱਤ ਦਿਨ ਹੋ ਗਿਆ, ਹਫਤਾ ਹੋ ਗਿਆ, ਸਿੱਧਾ ਹਫਤਾ। ਆ ਖੋਲਿਓ ਭੈਣ, ਮਦਦ ਕਰੋ ਖੋਲਣ ਚ।
ਲਿਆਓ ਜੀ,
ਆਪਾਂ ਥੋੜਾ ਥੋੜਾ ਮੇਕਅਪ ਸ਼ੇਕਅਪ ਕਰ ਲਈਏ, ਬਸ ਆਹੀ ਲਾਉਣਾ।
ਆ ਲਓ ਮੇਕਅਪ ਸ਼ੇਕਅਪ। ਗਾਈਸ, ਇਹਨਾਂ ਨੇ ਮੇਕਅਪ ਸ਼ੇਕਅਪ ਕਰਨਾ ਆ।
ਮੈਂ ਕਹਿੰਦੀ ਪਈ ਆ ਕਿ ਮਲਕ ਉਹ ਲਾ ਲਈਏ ਕਰੀਮ, ਖੁਸ਼ਕ ਜਿਹੀ ਹੋਈ ਆ ਨਾ ਮੂੰਹ, ਖੁਸ਼ਕ ਖੁਸ਼ਕ।
ਖੁਸ਼ ਖੁਸ਼
ਓ ਮਾਈ ਗੋਡ, ਆਪਾਂ ਤਾਂ ਹੁਣ ਆਪਣਾ ਮੇਕਅਪ ਉਹ ਦਿੰਦੇ ਆ।
ਰਿਵੀਲ ਕਰਾਂਗੇ।
ਹਾਂ, ਆਪਾਂ ਬਸ ਆਹ ਕਿੱਟ ਤੇ ਹੀ।
ਗਾਈਸ, ਇਹਨਾਂ ਨੇ ਹੁਣ ਆਪਣੀ ਮੇਕਅਪ ਕਿੱਟ ਜਿਹੜੀ ਹੈਗੀ ਉਹਨਾਂ ਨੇ ਰਿਵੀਲ ਕਰਨੀ ਆ। ਇੱਧਰ ਸਾਡੇ ਸਾਹਿਬ ਜੀ ਨੇ ਗੱਡੀ ਤਿਆਰ ਕਰ ਲਈ ਆਪਣੀ, ਗੱਡੀ ਇਹਨਾਂ ਦੀ ਔਨ ਹੋ ਚੁੱਕੀ ਆ ਗਾਈਸ, ਤੇ ਉਧਰੋਂ ਸਾਡੇ ਛੋਟੇ ਸਾਹਿਬ ਦੀ ਵੀ ਗੱਡੀ ਔਨ ਕਰਨੀ ਆ ਇਹਨਾਂ ਨੇ। ਦੇਖੋ ਤਾਂ ਜਨਾਬ ਜੀ ਉਹਨਾਂ ਨੇ ਛੋਟੇ ਜਨਾਬ ਦੀ ਵੀ ਗੱਡੀ ਤਿਆਰ ਕਰਨੀ ਆ। ਕੀ ਮੇਰੀ ਗੱਡੀ ਹੋਈ, ਮੇਰੀ ਗੱਡੀ ਹੋਈ।
ਦੋ ਮਿੰਟ।
ਗਾਈਸ, ਆ ਦੇਖ ਲਓ ਨਿਆਣਿਆਂ ਦਾ ਆਹ ਹਾਲ ਆ। ਦੇਖੋ, ਉੱਥੇ ਸੀਟ ਗਈ, ਇੱਥੇ ਇਹਨਾਂ ਦੀ ਬੈਟਰੀ ਲੱਗ ਰਹੀ ਆ ਚਾਰਜਰ।
ਉਹ ਲਾਈਟਾਂ ਬੰਦ ਹੋਣੀਆਂ ਕਰਨੀਆਂ, ਦੇਖੀ ਹੁੰਦੀਆਂ
ਨਹੀਂ ਹੋਈਆਂ,
ਹੋ ਗਈਆਂ।
ਨਹੀਂ ਹੋਈਆਂ ਪੁੱਤ, ਹੋ ਗਈਆਂ।
ਕਿਹੜੀਆਂ ਹੋਈਆਂ ਭਲਾ? ਅਗਲੀਆਂ ਹੋਈਆਂ।
ਪਿਛਲੀਆਂ ਵੀ ਅਗਲੀਆਂ ਵੀ ਦੋਨੋਂ ਹੋ ਗਈਆਂ।
ਆ ਆ ਬੰਦ ਕਰਨੀਆਂ ਹੋਣੀਆਂ।
ਕਿਹੜੀਆਂ? ਇਹ ਨਹੀਂ ਹੋਈਆਂ।
ਇਹ ਨਹੀਂ ਹੋਈਆਂ ਨਾ?
ਨਹੀਂ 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 ਨਹੀਂ
ਇਹ ਨਹੀਂ ਹੋਈਆਂ, ਹੋਈਆਂ ਨਹੀਂ ਹੋਈਆਂ ਨਾ।
ਨਹੀਂ ਹੋਈਆਂ।
ਇਹ ਕਿੱਥੇ ਹੋਣੀ?
ਦੇਖੋ, ਸਾਰੀਆਂ ਗੱਡੀਆਂ ਚਲਾ ਦੋ ਲਾਈਟਾਂ।
ਨਹੀਂ ਯਾਰ, ਬੈਟਰੀ ਬਹੁਤ ਖਿੱਚਦੀ ਹੋ ਗਈ ਬੰਦ। ਬੈਟਰੀ ਬਹੁਤ ਖਿੱਚਦੀ ਆ। ਬੈਟ ਆ ਸਹੀ ਹੈ।
ਆਲ
ਉਹ ਹੈ ਨਹੀਂ ਆ ਨਾ ਆਪਣੇ ਕੋਲ ਰਿਮੋਟ ਤੇ ਲਾਈਟਾਂ ਬੰਦ ਸਿੱਧੀਆਂ ਹੋ ਜਾਂਦੀਆਂ ਆ। ਉਹਨਾਂ ਤਾਂ ਉਹ ਉੱਥੇ ਆ ਉੱਥੇ।
ਰਿਮੋਟ ਯਾਰ ਪਤਾ ਨਹੀਂ ਕਿੱਥੇ ਵੀ, ਉੱਥੇ ਹੀ ਆ ਸ਼ਾਇਦ। ਸੀਟ ਬੈਲਟ ਕੱਢ ਦੇ ਇਹਦੀ।
ਮੰਮੀ ਕਹਿੰਦੀ ਵੀ ਏਦਾਂ ਚੱਲ ਇਹ ਆ ਵੀ ਲਾਈਟਾਂ ਇਹਦੀ ਬੈਟਰੀ ਡੈੱਡ ਨਹੀਂ ਹੋਣੀ ਜਲਦੀ।
ਆਹ ਦੇਖੋ, ਸੀਟ ਬੈਲਟ, ਸੀਟ ਬੈਲਟ ਕੱਢੋ ਇਹਦੀ।
ਏਦਾਂ ਏਦਾਂ ਡੈੱਡ ਨਹੀਂ ਹੋਣੀ ਬੈਟਰੀ ਇਹਦੀ, ਹੁਣ ਟਾਈਮ ਕੱਢ ਜੂਗੀ।
ਹਾਂਜੀ, ਉਧਰੋਂ ਵੀ ਉੱਪਰੋਂ ਕੱਢੀ ਨਹੀਂ ਸੀਗੀ ਗੱਡੀ।
ਉਹ ਆ ਕਿੱਥੇ ਗਿਆ ਲੋਕ?
ਸੀਟ ਬੈਲਟ ਲੌਕ ਕਿੱਧਰ ਗਿਆ? ਸ਼ੁਕਰ ਆ। ਚਲੋ ਜੀ ਮਨਵੀਰ ਜੀ, ਤੁਹਾਡੀ ਗੱਡੀ ਔਨ ਹੋ ਗਈ, ਤੁਸੀਂ ਆਪਣੇ ਸ਼ੂਜ਼ ਲਿਓ, ਭੱਜ ਕੇ ਜਾਓ।
ਉਹ ਚਲਾ ਲਾ।
ਮਨਵੀਰ, ਸ਼ੂਜ਼ ਲਿਓ ਆਪਣੇ
ਚੱਲਦੀ
ਸ਼ੂਜ਼। ਲੈ ਇਹਨੇ ਜਾਣਾ, ਦੇਖਿਓ ਕਿੱਥੋਂ ਦੀ ਆ, ਦੇਖੋ ਕਿੱਥੋਂ ਦੀ ਚੱਲਾ, ਦੇਖੋ।
ਚੱਲੀ ਨਹੀਂ। ਉਹ ਸਿੱਧੀ ਤਰ੍ਹਾਂ ਬਹਿ,
ਇੱਧਰ ਦੀ ਬੈਠਿਆ ਕਰ ਤਾਂ ਸੀਟ ਕੋ।
ਥੱਲੇ ਉਤਰ ਕੇ ਬਹਿ। ਚੱਲੀ ਨਹੀਂ ਗੱਡੀ ਤਾਂ ਬੰਦ ਹੋ ਗਈ ਆ ਲੋਨ ਨਾਲ ਚੱਲੀ ਨਹੀਂ ਉਹ।
ਕਿਉਂ? ਆ ਲੈ, ਮੈਂ ਕਿਹਾ ਨਹੀਂ ਹੋਣੀ ਮੇਰੇ ਖਿਆਲ ਲੱਗਦਾ।
ਦੋ ਦੋ ਮਿੰਟ।
ਹੁਣ ਚਲਾ ਤਾਂ ਰੇਸ ਦੇ ਰੇਸ।
ਰੇਸ ਦੇ ਨਹੀਂ ਹੋਣੀ।
ਉੱਤਰ ਥੱਲੇ।
ਚਲੋ ਜੀ ਭਾਜੀ, ਉਤਰੋ ਥੱਲੇ। ਬੂਤ ਇਹ ਹਾਏ, ਲਿਪਸਟਿਕ ਲਾ ਲਈ, ਇਹ ਤਾਂ ਮੈਂ ਮੂੰਹ ਸਾਫ਼ ਕੀਤਾ ਹੁਣ।
ਯਾਰ ਯਾਰ ਆਹ ਤਾਂ ਪੰਗਾ ਹੀ ਪੈ ਗਿਆ, ਹੁਣ ਲੱਗਣੀ ਨਹੀਂ ਹੈਗੀ। ਆਉਣ ਕਿੱਧਰੋਂ ਆਏ ਭਲਾ?
ਹਾਂਜੀ ਜੀ, ਅਸੀਂ ਹੁਣ ਆ ਚੁੱਕੇ ਆ ਦੀਦੀ ਦੇ ਪਿੰਡ ਵੱਲ, ਛੱਡਣ ਆ ਚੁੱਕੇ ਆ।
ਹਾਂਜੀ, ਦੀਦੀ ਉਹਨਾਂ ਨੂੰ ਆਏ ਭਾਈ ਛੱਡਣ, ਬਸ ਹੁਣ ਪਹੁੰਚ ਗਿਆ ਪਿੰਡ।
ਅਸੀਂ ਪਹਿਲਾਂ ਪਿੰਡ 'ਚ ਘੁੰਮ ਘਮਾ ਕੇ ਪਹਿਲਾਂ ਉਧਰ ਨੂੰ ਚਲ ਗਏ, ਕਿਉਂਕਿ ਫੇਰ ਕਿਉਂਕਿ ਇੱਕ ਜਿਹੜੇ ਰਾਸਤੇ ਹੁੰਦੇ ਨਾ ਵੀ ਉਹਨਾਂ ਤੋਂ ਪਤਾ ਨਹੀਂ ਲੱਗਦਾ ਹੈਗਾ ਵੀ ਕਿੱਧਰ ਨੂੰ ਮੋੜ ਮੁੜਨਾ, ਕਿੱਧਰ ਨੂੰ ਨਹੀਂ,
ਹਾਂ, ਹੂੰ, ਇਹੀ ਤਾਂ ਗੱਲ ਆ।
ਉਹ ਮੋੜਾਂ ਦਾ ਪਤਾ ਨਹੀਂ ਲੱਗਦਾ। ਇੱਧਰ ਦੀਦੀ ਹੁਣੀ ਬੈਠੇ ਹੋਏ ਨੇ ਕਾਕੇ ਨੂੰ ਲੈ ਕੇ, ਛੋਟੀ ਕੁੜੀ ਨੂੰ, ਤੇ ਵੱਡੀ ਕੁੜੀ ਰਾਤ ਹੀ ਚਲ ਗਈ ਸੀਗੀ ਭਾਜੀ ਹੁਣਾਂ ਦੇ ਨਾਲ। ਤੇ ਹੁਣ ਆਪਾਂ ਦੀਦੀ ਹੁਣਾਂ ਨੂੰ ਛੱਡਣ ਆਏ ਆ, ਕਿਉਂਕਿ ਸਮਾਨ ਵੀ ਦੀਦੀ ਹੁਣਾਂ ਦਾ ਕਾਫੀ ਸੀਗਾ, ਇਸ ਕਰਕੇ ਵਿਆਹ ਵੀ ਤੇ ਤੁਹਾਨੂੰ ਪਤਾ ਬਹੁਤ ਜ਼ਿਆਦਾ ਸਮਾਨ ਲੈ ਹੋ ਜਾਂਦਾ ਆ। ਵਿਆਹਾਂ ਤੇ ਖਰਚਾ ਦੇ ਲੋ ਜ਼ਿਆਦਾ ਕਿੰਨਾ ਹੁੰਦਾ ਨਾ, ਵਿਆਹਾਂ ਤੇ ਖਰਚਾ ਹੋ ਜਾਂਦਾ ਗਾਇਸ। ਸੋ ਹੁਣ ਆਪਾਂ ਪਹੁੰਚ ਚੁੱਕੇ ਹਾਂ ਪਿੰਡਾਂ ਵੱਲ ਇਹਨਾਂ ਦੇ। ਉਹ ਦੇਖੋ ਬਲਦ। ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ ਟਾਈਮ ਦੇ ਨਾਲ। ਅਸੀਂ ਘਰੇ ਜਾਣਾ ਵਾਪਸ ਅਸੀਂ, ਕਿਉਂਕਿ ਫਿਰ ਮੰਮਾ ਹੁਣੀ ਵੀ ਇਕੱਲੇ ਆ ਘਰੇ। ਹਨੇਰਾ ਤੁਹਾਨੂੰ ਪਤਾ ਕਿੰਨਾ ਹੋ ਚੁੱਕਿਆ। ਟਾਈਮ ਕਿੰਨਾ ਹੋ ਗਿਆ ਵੇਖੋ,
ਛੇ ਵੱਜ ਗਏ
ਛੇ ਵੱਜ ਗਏ ਨਾ, ਛੇ ਵੱਜ ਗਏ ਗਾਇਸ, ਛੇ ਛੇ
ਛੇ ਵੱਜ ਗਏ, ਛੇ।
ਗਾਇਸ, ਛੇ ਵੱਜ ਗਏ, ਛੇ।
ਛੇ ਵੱਜ ਗਏ। ਦੀਦੀ ਉਹਨਾਂ ਨੂੰ ਛੱਡ ਕੇ ਆਪਾਂ ਮਿੰਟ ਮਿੰਟ ਨਿਕਲ ਜਾਣਾ ਆ ਬਸ, ਕੁੱਤੀ ਮਾਰਨੀ ਨਿਕਲਦੀ। ਸਨਮਨਵੀਰ ਸਾਡਾ ਨਾ ਸੌਣ ਦੀ ਤਿਆਰੀ ਕਰਦਾ ਪਿਆ ਕਿ ਜਲਦੀ ਜਲਦੀ ਸੌਂ ਜਾਵਾਂ ਮੈਂ।
ਹੂੰ,
ਅੰਦਰ ਪਾਰਕ ਪਾਰਕ ਆ ਨਾ, ਉਹਦੇ ਕਿੰਨਾ ਕੈਮਰਾ ਸਾਫ਼ ਸੀਗਾ, ਮੈਂ ਕੈਮਰਾ ਖਰਾਬ ਕੀਤਾ ਹੋਇਆ ਸੀ ਫੋਨ ਦਾ।
ਕੀ ਆ ਸਾਫ ਹੱਥ ਨਹੀਂ ਮਾਰਿਆ ਹੁਣ, ਪਤਾ ਹੀ ਆ ਮੈਨੂੰ, ਹੱਥ ਨਹੀਂ ਮਾਰਿਆ
ਹਾਂ, ਫੋਨ ਦਾ ਕੈਮਰਾ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਸੀਗਾ। ਹਾਂਜੀ ਜੀ ਹਾਂਜੀ, ਨਿੱਕਾ ਨਿੱਕਾ ਉਹਦੇ ਨਿੱਕਾ ਜਿਹਾ ਟਰੈਕਟਰ ਲੱਗਦਾ ਸਭ।
ਤਾਂ ਕਰਕੇ। ਪ੍ਰੀਤੀ, ਆ ਫੋਨ 'ਚ ਮੇਰਾ ਪੇਟੀਐਮ ਖੋਲੀ ਮਾੜਾ ਜਿਹਾ।
ਅਸੀਂ ਆ ਚੁੱਕੇ ਹਾਂ ਜੀ ਭੈਣ ਘਰੇ।
ਭਾਜੀ ਤਾਂ ਹੈ ਹੀ ਨਹੀਂ।
ਹੈ ਨੀ ਭਾਜੀ? ਆ ਲੈ ਚਲੋ ਮਨਵੀਰ, ਚਲੋ ਬਲਤ।
ਕਿਹਦਾ ਫੋਨ ਆ ਗਿਆ
ਕਿਹਦਾ ਫੋਨ ਆ ਗਿਆ? ਸੋ ਅਸੀਂ ਪਹੁੰਚ ਗਏ ਜੀ ਭੈਣ ਦੇ ਘਰੇ। ਚਲੋ ਜਾਈਏ ਅਸੀਂ ਵੀ। ਗਾਇਸ, ਅਸੀਂ ਪਹੁੰਚ ਚੁੱਕੇ ਹਾਂ ਭੈਣ ਘਰੇ ਤੇ ਇਹਨਾਂ ਦਾ ਸਮਾਨ ਵੀ ਆਪਾਂ ਉਤਾਰ ਦਿੱਤਾ ਆ।
ਯਾਰ? ਸਾਰੀ ਗੱਡੀ ਨੂੰ ਬਾਅਦ ਚ ਬੰਦ ਕਰਨੀ ਸਾਰਿਆਂ ਨੂੰ ਪਤਾ ਨਹੀਂ ਕੀ ਜਾਣਾ ਇਹ ਕਰੋ
ਸੋ ਹੁਣ ਅਸੀਂ ਜਾਂਦੀਆਂ ਕਰਦੇ ਪਏ ਆ ਤਿਆਰੀਆਂ, ਚੱਲ ਜਾਣਾ ਅਸੀਂ ਟਾਈਮ ਟੂ ਟਾਈਮ ਗਾਇਸ।
ਹੈ।
ਚੱਲ ਜਾਣਾ ਤੇ
ਉਹੀ ਤਾਂ ਗੱਲ ਆ, ਗੱਡੀ
ਹੋਰ
ਤੁਹਾਨੂੰ ਛੱਡਣ ਆਏ ਸੀ, ਲੇਕਿਨ ਗੱਡੀ ਥੋੜੀ ਜਿਹੀ ਉਹ ਹੋਈ ਆ, ਬੈਟਰੀ ਦਾ ਨਾ ਕੰਮ ਹੋਇਆ
ਛੱਡ ਕੇ ਆ।
ਹਾਂ, ਥੋੜਾ
ਆ,
ਗੱਡੀ ਖਰਾਬ ਕਰਦੀ ਸਾਨੂੰ ਰਾਹ 'ਚ।
ਬੈਟਰੀ ਦਾ ਕੰਮ ਆ, ਸਾਨੂੰ ਗੱਡੀ ਖਰਾਬ ਕਰਦੀ ਪਈ
ਗੱਡੀ
ਕਰਕੇ ਦੇਖੋ
ਆ।
ਔਖਾ ਹੋ ਜਾਂਦਾ ਕੰਮ ਹੈ।
ਕਰੀ ਬੰਦ ਕਰ ਲਵਾਂ ਬੰਦ,
ਦੇਖੋ ਤਾਂ ਇੱਕ ਵਾਰੀ।
ਦੇਖ ਲੈ, ਭਾਈ ਦਾ ਮਨ ਨਹੀਂ ਕਰਦਾ ਨਾ।
ਦੇਖਾ ਬੰਦ ਕਰਕੇ
ਦੇਖ ਲਓ, ਮਰਜ਼ੀ ਹੈ, ਮੈਂ ਤਾਂ ਕਹਿੰਦੀ ਚਾਹ ਬਣਾ ਲੈਂਦੀ ਆ।
ਬਿਲਕੁਲ ਨਹੀਂ ਯਾਰ, ਚਾਹ ਨਹੀਂ ਪੀਣੀ।
ਹੈ ਗੱਡੀ ਨੇ ਇਸ ਵੈਰੀ ਵੈਰੀ ਤੰਗ ਕੀਤਾ ਸਾਨੂੰ ਰਸਤੇ 'ਚ, ਬਹੁਤ ਕੁਛ ਹੋਇਆ, ਉਹ ਆਪਾਂ ਦੱਸ ਨਹੀਂ ਸਕਦੇ।
ਨਹੀਂ ਨਹੀਂ, ਗੱਡੀ 'ਚ ਬਹੁਤ very very too much too much problem ਸੀ ਗਾਇਸ, ਟੂ ਮੱਚ ਗਾਇਸ। ਮੇਰੀ ਚੁੰਨੀ ਦੇਖੋ ਕਿੱਡੀ ਆ, ਦੇਖੋ ਕਿੱਡੀ ਚੁੰਨੀ ਮੇਰੀ, ਦੇਖੋ ਦੇਖੋ ਚੁੰਨੀ ਮੇਰੀ ਕਿੱਡੀ ਵੱਡੀ ਆ ਲੱਗਦੀ ਹਨਾ।
ਬੰਦ ਕਰਤੀ, ਬਾਅਦ ਚ ਦੇਖਦਾ।
ਆਹੋ,
ਸਟਾਰਟ ਹੋ ਜਾਵੇ ਨਾ ਹੋਈ ਤਾਂ ਸੱਚ
ਧੱਕੇ ਲਵਾਉਣੇ ਪੈਣੇ ਸਾਰਿਆਂ ਨੂੰ।
ਉਹੀ ਤਾਂ ਗੱਲ ਆ। ਕਿਹਦਾ ਫੋਨ ਆ ਗਿਆ? ਉਹ
ਜੀ ਜੇ ਇਹਨਾਂ ਨੂੰ ਬਹਿਣ ਲਈ ਜਗ੍ਹਾ ਹੈ ਨਹੀਂ ਇਹਨਾਂ ਦੇ ਕੋਲ,
ਵਾਧੂ ਜਗ੍ਹਾ ਤੇ ਸੋਫਾ ਲੱਗਾ।
ਕਿਉਂਕਿ ਇਹ ਖੜੇ ਪਿੰਡੋਂ ਆਏ ਆ ਗਾਇਸ,
ਮੈਂ ਆਪ ਹੀ ਬਹਿਣ ਦੇ, ਮੈਂ ਆਪ ਹੀ ਬਹਿਣ ਦੇ ਆ।
ਇਹ ਖੜੇ ਪਿੰਡੋਂ ਆਏ ਆ ਤੇ ਇਹਨਾਂ ਨੂੰ ਬੈਠਣ ਦੀ ਇਹਨਾਂ 'ਚ ਹਿੰਮਤ ਹੈ ਨਹੀਂ।
ਬਹਿ ਜਾਣਾ ਸੀ ਫਿਰ।
ਉਹ ਕਹਿੰਦੇ ਮੈਂ ਨਹੀਂ ਬੈਠ ਸਕਦਾ, ਸੌਰੀ ਗਾਇਸ।
ਹੂੰ ਮੈਂ ਬਹਿ ਕੇ ਆਏ ਗੱਡੀ ਦੇ ਵਿੱਚ।
ਤੇ ਆਪਾਂ ਬੈਠ ਚੁੱਕੇ ਆ ਗਾਇਸ। ਮੈਂ ਕਿਉਂਕਿ ਮੈਂ
ਗੱਡੀ
खड़े हो के
ਜ਼ਿਆਦਾ
ਖੜੇ ਹੋ ਕੇ ਥੋੜ੍ਹਾ ਚਲਾਈ
खड़े हो के
ਟਾਈਮ ਨਹੀਂ ਖੜ ਸਕਦੀ।
ਆ, ਗੱਡੀ ਖੜੇ ਹੋ ਕੇ ਥੋੜ੍ਹਾ ਚਲਾਈ,
खड़े हो के।
क्या बोले आप?
ਬਹਿ ਕੇ ਚਲਾਈ ਆ ਗੱਡੀ।
अभी सारा सामान हमने सेट करके रखना है।
ਅਭੀ ਸਾਰਾ ਸਮਾਨ ਇਤਨਾ ਥਾ ਹਮਾਰਾ,
ਆ ਦੇਖੋ ਸਮਾਨ ਗਾਇਸ।
और ब्याह ब्याह अच्छे से निकल चुका है।
ਜੋ ਵੀ ਵਿਆਹ, ਹਾਂ, ਵਿਆਹ ਦਾ ਸਮਾਨ ਸਾਰਾ ਹੀ ਆਇਆ।
ਇਹ ਵਿਆਹ ਦਾ ਸਮਾਨ ਜੋ ਵੀ ਹੈ
ਪੱਚੀ ਦਿਨਾਂ ਦੇ ਕੱਪੜੇ ਹੀ ਸਾਡੇ
ਪੱਚੀ ਦਿਨਾਂ ਦੇ ਲਈ। ਤੇ ਕਿੰਨੇ ਕੱਪੜੇ ਮਰਜ਼ੀ ਲੈ ਜਾ, ਫੇਰ ਕੱਪੜੇ ਪਾਉਣ ਨੂੰ ਨਹੀਂ ਹੁੰਦਾ।
ਸੋ ਗਾਇਸ ਇਹ ਇਹ ਇੱਕ ਮਹੀਨੇ ਦੇ ਕੱਪੜੇ ਸੀਗੇ,
ਹਾਂ,
ਤੇ ਪੂਰੇ ਨਹੀਂ ਹੁੰਦੇ।
ਇੱਕ ਮਹੀਨੇ ਦੇ ਕੱਪੜੇ ਦੇ ਲਾ। ਇਹ ਕੱਪੜੇ ਲੱਗਦੇ ਲਾ, ਜੇ ਹੁਣ ਜਵਾਕਾਂ ਦੇ ਪਾਏ ਸੀ, ਲੱਗਦੇ ਵੀ ਇੰਨੇ ਕੱਪੜੇ ਪਾਏ ਹੋਣਗੇ?
ਦੇ ਤੇ ਕੱਪੜੇ ਹੋ ਪਾਏ ਹੋਗੇ ਕਿੰਨੇ ਸੀ, ਹਫਤਾ ਰਹੇ ਆ।
ਹਾਂ ਦੇ ਲਾ, ਹਫਤੇ ਦੇ
ਤੇ ਕੱਪੜੇ ਦੇਖੋ
ਹੂੰ
ਹਫਤੇ ਲੱਗਦੇ ਨਹੀਂ ਹੈਗੇ ਦੇ ਲਾ।
ਲੱਗਦੇ ਨਹੀਂ।
ਕੱਪੜੇ ਬਹੁਤ ਥੋੜੇ ਤੇ ਕੱਪੜੇ ਜ਼ਿਆਦੇ ਲੱਗਣ ਦਾ ਤਾਂ ਪਾਏ ਏਦਾਂ ਲੱਗਦੇ ਜਿੱਦਾਂ ਬਹੁਤ ਘੱਟ ਹੁੰਦੇ ਆ।
ਹੂੰ
ਪਾਏ, ਲੇਕਿਨ ਸਭ ਜੋ ਗਿਆ ਸਭ ਰਿਪੀਟ ਹੋ ਕੇ ਘਰੇ ਵਾਪਸ ਆਇਆ ਆ।
ਹਾਂ, ਆਹ ਦੇ ਲੋ ਤਾਂ ਸਾਡਾ,
ਹਾਂ, ਬਸ ਮੇਰੇ ਦੋ ਤਿੰਨ ਸੂਟ ਨਹੀਂ ਆਏ।
ਆਏ ਜੋ
ਆਹ ਦੇ ਲੋ। ਇਹ ਨੀ ਟੋਪੀ ਲਾਉਂਦਾ ਭਰਾਵਾ, ਇਹਨੂੰ ਪਤਾ ਨੀ ਸ਼ੌਕੀਨ ਆ ਟੋਪੀ ਦਾ ਇਹ।
ਉਹ ਟੋਪੀ ਲਾਉਂਦਾ ਨਹੀਂ ਇਹ।
ਇਹਦੀਆਂ ਇੱਕ ਐਨਕਾਂ, ਇੱਕ ਐਨਕਾਂ ਤੇ ਇੱਕ ਟੋਪੀ, ਬਸ ਇਹਦੀਆਂ ਫੇਵਰੇਟ ਆ।
ਮੈਂ ਚਲੀਏ, ਚੱਲ ਪੁੱਤ ਆ ਜਾ ਓਏ, ਚੱਲ ਚਲੀਏ, ਆ ਜਾ ਲੈ ਜਾ। ਟੋਪੀ ਉੱਤੇ ਕਰ ਥੋੜੀ, ਥੋੜਾ ਦਿਖਦਾ ਵੀ ਹੈ ਨਾ ਅੱਗੇ ਪਿੱਛੇ।
ਆ ਲੈ, ਹੁਣ ਟੋਪੀ ਨੀ ਰੱਖਣੀ, ਹੁਣ ਟੋਪੀ ਉੱਥੇ ਆਪਣੇ ਮਜ਼ੇ ਦੇ ਨਾਲ ਹੀ।
ਚੱਲ ਚਲੀਏ ਫਿਰ।
ਚੱਲੀਏ, ਚਲੋ ਬਾਏ ਭੈਣ,
Bye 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 bye, ਫੇਰ ਆਵਾਂਗੇ, ਫੇਰ ਮਿਲਾਂਗੇ।
miss you, miss you, miss you, miss you.
Miss you too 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 too.
ਆ ਰੱਖੋ ਪੁੱਤ ਕਾਕੇ ਦਾ ਇਹ।
ਕੋਈ ਗੱਲ ਲੈ ਜਾ ਲੈ ਜਾ ਲੈ ਜਾ, ਚੱਲ ਬਸ ਨਹੀਂ ਤਾਂ
ਨਹੀਂ ਪੁੱਤ। ਸੋ ਬਾਏ ਗਾਇਸ, ਹਮ ਜਾ ਰਹੇ हैं।
ਹੋ ਗਈ ਗੱਡੀ।
ਯੈਸ, ਗੱਡੀ ਸਟਾਰਟ ਹੋ ਗਈ ਆ ਸਾਡੀ ਜੀ, ਅਸੀਂ ਚੱਲੇ ਹਾਂ ਗਾਇਜ਼। ਓ ਗਾਇਜ਼, ਓ ਗਾਇਜ਼, ਓ ਮਨਵੀਰ ਧਿਆਨ ਨਾਲ ਪੁੱਤ, ਇੱਧਰ ਤੇ ਆ ਲਿਆ।
ਇੱਧਰ ਨੂੰ ਆ ਜਾ, ਚੱਲ ਲੰਘਾਵਾਂ, ਚਲੋ ਇੱਧਰ ਆਏ ਉੱਥੇ ਰਹਿਣ ਦੇ ਸਾਈਡ।
ਉਧਰੋਂ ਗੱਡੀ ਆ ਰਹੀ ਆ। ਹਾਂਜੀ ਗਾਇਜ਼, ਆਪਾਂ ਆ ਚੁੱਕੇ ਹਾਂ ਰੋਡ ਤੇ। ਦੇਖੋ ਅੱਗੇ ਗੰਨਿਆਂ ਵਾਲੀ ਟਰਾਲੀ ਲੱਗੀ ਹੋਈ, ਦੇਖੋ ਟਰਾਲੀ। ਇੱਥੋਂ ਅਸੀਂ ਪਹਿਲਾਂ ਹੋ ਕੇ ਗਏ ਆ।
ਹਾਂਜੀ ਗਾਇਸ, ਛੱਡਿਆ ਆਪਾਂ ਤੇ ਭਾਜੀ ਹੈ ਨਹੀਂ ਸੀਗੇ ਤੇ ਭਾਜੀ ਦੁਕਾਨ ਤੇ ਗਏ ਉਹ ਸੀ, ਆਪਾਂ ਆ ਗਏ ਫੇ।
ਭੈਣ ਹੁਣਾਂ ਨੇ ਸਾਡਾ, ਕਿਉਂਕਿ ਭਾਜੀ ਹੁਣਾਂ ਨੇ ਲੇਟ ਬਹੁਤ ਹੋ ਜਾਣਾ ਸੀਗਾ ਇਸ ਕਰਕੇ।
ਹਨੇਰਾ ਸਾਨੂੰ ਹਨੇਰਾ ਹੋ ਜਾਣਾ ਸੀ ਫੇ, ਅਸੀਂ ਮੁੜੇ ਆਏ ਆ।
ਹਾਂ, ਕਿਉਂਕਿ ਸਾਡੇ ਨਿਆਣਾ ਵੀ ਨਾਲ ਆ ਇੱਕ ਹਨਾ ਛੋਟਾ, ਮੰਮੀ ਹੁਣੀ ਵੀ ਇਕੱਲੇ ਆ ਵਿਚਾਰੇ,
ਛੋਟਾ ਵੀ ਕੱਲ ਕੱਲਾ ਆਇਆ ਨਾ, ਮੰਮੀ ਵੀ ਇਕੱਲੇ ਆ, ਉਹਨਾਂ ਨੂੰ ਦਿਲ ਨਹੀਂ ਲੱਗਣਾ ਪਿੱਛੋਂ।
ਉਹਨਾਂ ਦਾ ਦਿਲ ਲੱਗਦਾ ਹੀ ਨਹੀਂ ਆਪਣੇ ਤੋਂ ਬਿਨਾਂ, ਉਹ ਇਕੱਲਿਆਂ ਤੋਂ, ਕਿਉਂਕਿ ਜ਼ਿਆਦਾ ਬੰਦੇ ਤੋਂ ਨਾ ਉਹ ਆਪਣਾ ਫੋਨ ਵੀ ਹੈ ਨਹੀਂ ਸੀਗਾ ਨਾ, ਫੋਨ ਵੀ ਖਰਾਬ ਹੋਇਆ ਸੀਗਾ ਇਸ ਕਰਕੇ।
ਲੱਗਦਾ ਨਹੀਂ ਹੈਗਾ। ਆਹ ਫੋਨ, ਆਹੋ ਨਾਲੇ ਫੋਨ ਲਾਉਣਾ ਯਾਰ ਭਾਈ ਨੂੰ ਦੇ ਮਾੜਾ ਜਿਹਾ ਮੇਰਾ।
ਲਾ ਲਓ ਲਾ ਲਓ ਲਾ ਲਓ ਲਾ ਲਓ।
ਕਿੱਥੇ
ਅਸੀਂ ਆ ਗਿਆ ਗਾਇਸ ਆ ਫੇਰ ਰੋਡ ਤੇ। ਹੁਣ ਉੱਧਰ ਦੀ ਸੀਗਾ ਵੈਸੇ ਮਾਨ ਕਰਾਈ ਹਲਦੀ ਰੋਡ ਤੋਂ, ਅਸੀਂ ਮਾਨ ਕਰਾਈ ਹਲਦੀ ਆਉਣਾ ਸੀ, ਅਸੀਂ ਇੱਧਰ ਦੀ ਆ ਗਏ ਫੇਰ।
ਤੂੰ ਮੋੜਿਆ ਤੈਨੂੰ ਮੈਨੂੰ
ਇੱਧਰ ਦੀ ਸਾਨੂੰ ਰੋਡ ਜ਼ਿਆਦਾ, ਇੱਧਰ ਦੀ ਲੌਂਗ ਉਹ ਪੈ ਜਾਂਦਾ ਨਾ ਰਸਤਾ, ਉੱਧਰ ਦੀ ਥੋੜਾ ਘੱਟ ਪੈਂਦਾ ਆ।
ਹੋਰ ਕੀ।
ਵਿਆਹ ਫਿਨਿਸ਼ ਹੋ ਗਿਆ। ਵਿਆਹ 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 ਕਰਦੇ ਵਿਆਹ। ਆ ਗਏ ਜੀ ਆਪਾਂ ਮੇਨ ਰੋਡ ਤੇ ਗਾਇਸ। ਵਾਹਿਗੁਰੂ ਜੀ ਵਾਹਿਗੁਰੂ। ਦੇਖੋ ਗੁਰਦੁਆਰਾ ਸਾਹਿਬ ਕਿੰਨਾ ਪਿਆਰਾ ਲੱਗਦਾ ਪਿਆ ਦੇਖੋ। ਆ ਗਏ ਜੀ ਆਪਾਂ ਮੇਨ ਰੋਡ ਤੇ ਗਾਇਸ। ਹਾਂਜੀ ਜੀ, ਆਪਾਂ ਥੋੜਾ ਕੁ ਸਾਡਾ ਰਸਤਾ ਰਹਿ ਗਿਆ। ਇੱਧਰੋਂ ਮਨਵੀਰ ਸਾਡਾ, ਓਏ ਮੈਨੂੰ ਲੱਗਾ ਸੌ ਗਿਆ ਆ।
ਹਾਂ,
ਦੇਖੋ ਇਹ ਨਾਮ ਹੀ ਲਈਦਾ ਇਹਦਾ ਕਿ ਮਨਵੀਰ, ਦੇਖੋ ਨਾਲ ਹੀ ਉੱਠ ਜਾਂਦਾ। ਲੈ ਲੈ ਸੌ ਗਿਆ, ਸੌ ਗਿਆ ਜੀ, ਸੌ ਗਿਆ ਸਾਡਾ ਮੁੰਡਾ ਸੌ ਗਿਆ।
ਡੌਨ ਕੌਣ ਆ?
ਡਾਉਣ ਕੌਣ ਨਾਕੇ ਦਾ ਦੇਖੋ,
ਭੱਜ ਗਿਆ।
ਇਹਨੂੰ ਕੋਲਡ ਹੋਇਆ ਪਿਆ, ਦਵਾਈ ਵੀ ਖਿਲਾ ਦੋ ਫਿਰ ਵੀ ਨਹੀਂ ਹਟਣ ਦਿਆ। ਸੋ ਗਾਇਜ਼ ਆਪਾਂ ਇਹ ਦੁੱਧ ਲੈਣਾ ਹੈ, ਨੈਪੀ। ਆਹ ਦੇਖੋ ਜੀ ਮਿਲ ਗਿਆ ਡੌਨ ਸਾਹਿਬ ਜੀ, ਡੌਨ ਸਾਹਿਬ, ਡੌਨ ਸਾਹਿਬ ਮਿਲ ਗਏ ਨੇ। ਡੌਨ ਸਾਹਿਬ ਬਿੱਕੂ ਨੂੰ ਡੌਨ ਸਾਹਿਬ ਮਿਲੇ ਨੇ। ਉਹ ਉਹ ਭੱਜ ਗਿਆ, ਉਹ ਭੱਜ ਗਿਆ, ਭੱਜ ਗਿਆ, ਭੱਜ ਗਿਆ ਉੱਧਰ ਨੂੰ। ਇੱਧਰ ਭੱਜ ਗਏ ਵੀ ਭੱਜ ਗਏ, ਇੱਧਰ ਵੀ ਭੱਜ ਗਏ, ਇੱਧਰ ਆ ਸੌ ਗਿਆ ਜੀ। ਨੀਨੀ ਆਈ ਹੈ ਭਾਜੀ? ਨੀਨੀ ਆਈ ਭਾਜੀ? ਚਲ ਸੌ ਜਾਓ ਜੀ, ਸੌ ਜਾਓ। ਇੱਕ ਮਿੰਟ ਬ్రో। ਸਤਿ ਸ੍ਰੀ ਅਕਾਲ ਵੀਰ ਜੀ।
ਓਏ
ਸੁੱਤਾ।
ਤੇਰੀ ਭੈਣ ਨੂੰ, ਤੂੰ ਸਾਲਿਆ ਸੁੱਤਾ ਹੀ ਰਿਹਾ ਕਰ। ਲੈ ਬੂਟ ਪਾਏ ਤੂੰ ਮਾਮਾ ਆ ਇੱਧਰ।
ਉਹ ਭੱਜ ਗਿਆ, ਭੱਜ ਗਿਆ ਗਾਈਸ ਉਧਰ ਨੂੰ। ਭਾਜੀ ਉਹਨੂੰ ਲੈ ਗਿਆ ਹੁਣ, ਠਾ ਕੇ ਲੈ ਗਿਆ ਕਿ ਉਹ ਉਹਨੇ ਮੰਗਣ ਲੱਗ ਜਾਣੀ ਚੀਜ਼, ਉਹਨੂੰ ਚੀਜ਼ ਦੇ ਬਹਾਨੇ ਲੈ ਗਿਆ ਹੁਣ। ਸੋ ਗਾਇਸ ਭੈਣ ਹੋਣਾਂ ਨੂੰ ਛੱਡ ਕੇ ਆਪਾਂ ਆ ਚੁੱਕੇ ਆ ਆਪਣੇ ਘਰਾਂ ਦੇ ਲਾਗੇ। ਘਰਾਂ ਦੇ ਲਾਗੇ ਆਪਾਂ ਲੈਣ ਲੱਗੇ ਆ ਸਮਾਨ ਜਿਹੜਾ ਵੀ ਸੀਗਾ ਘਰ ਦਾ ਖਤਮ ਹੋਇਆ ਪਿਆ। ਸੌਦਾ ਲੈਣਾ ਹਜੇ ਆਪਾਂ ਥੋੜਾ ਜਿਹਾ, ਸੌਦਾ ਘਰ ਲਈ ਵੀ ਲਿਆਉਣਾ ਸੀਗਾ ਤੇ ਸੌਦਾ ਲਿਜਾਵਾਂਗੇ ਘਰ ਨੂੰ ਥੋੜਾ ਜਿਹਾ। ਤੇ ਆਪਣਾ ਕੀ ਉਹਦਾ ਨਾਂ ਸੀ, ਦੁੱਧ ਪੱਤੀ ਲੈਣਾ ਸੀਗਾ, ਨੈਪੀਆਂ ਲੈਣੀਆਂ ਸੀਗੀਆਂ ਬੱਚੇ ਲਈ। ਤੇ ਭੈਣ ਹੁਣਾਂ ਨੂੰ ਛੱਡ ਕੇ ਤੇ ਭਾਜੀ ਹੁਣੀ ਹੈ ਨਹੀਂ ਸੀ। ਤੇ ਹੁਣ ਆਪਾਂ ਦੋ ਤਿੰਨ ਕੰਮ ਆ ਆਪਾਂ ਨੂੰ, ਉਹ ਵੀ ਕਰਨੇ ਆ ਹਜੇ, ਤੇ ਉਹ ਆਪਾਂ ਕਰਾਂਗੇ ਹੁਣ ਮਾਰਨਿੰਗ ਕੰਮ ਜਿਹੜੇ ਸੀਗੇ। ਤੇ ਬਾਕੀ ਹੁਣ ਆਪਾਂ ਰੋਟੀ ਪਾਣੀ ਖਾ ਲਈਏ, ਘਰੇ ਜਾ ਕੇ ਹੋ ਜਾਈਏ ਫ੍ਰੀ। ਮੇਰਾ ਅੱਜ ਇਰਾਦਾ ਕਿ ਮੈਂ ਰਾਈਸ ਬਣਾਵਾਂ ਸੋਹਣੇ ਜਿਹੇ ਕਰਕੇ ਰਾਈਸ ਬਣਾਵਾਂਗੇ, ਰਾਈਸ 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 ਰਾਈਸ, ਮਜ਼ਾ ਆ ਜਾਊਗਾ ਖਾਣ 'ਚ। ਤੇ ਖੁਦੇ ਬਾਜੀ ਲੱਗੇ ਹੋਏ ਗੱਲਾਂ ਬਾਤਾਂ ਮਾਰਨ। Guys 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 guys, ਭਾਜੀ ਨੇ ਲੋ ਠਾ ਕੇ ਚਲ ਗਿਆ ਉਹਨੂੰ ਮੁੰਡੇ ਨੂੰ।
ਉਹਨੂੰ ਕੁਝ ਪਤਾ ਵੀ ਨਹੀਂਗਾ।
ਤੇ ਦੇ ਲਾ ਹੁਣ
ਬੜਾ ਸੋਹਣਾ ਸੁੱਤਾ ਪਿਆ। ਚਲੋ ਜੀ ਜਾਗਿਆ, ਉੱਥੇ ਲੈ ਗਏ। ਚਲੋ ਜੀ ਚੀਜ਼ੀ ਦਵਾ ਦੇ।
ਨੁਕਸਾਨ ਕਰਾਤਾ ਅਰਜਨ ਨੇ, ਅਰਜਨ ਨੇ ਤੁਹਾਡਾ ਨੁਕਸਾਨ ਕਰਾਤਾ।
ਹੈ ਪਤਾ ਕਿੰਨਾ ਨੁਕਸਾਨ ਕਰਵਾਤਾ ਇਹਨੂੰ ਤਾਂ।
ਉਹ ਚਲੋ ਕੋਈ ਨਾ,
ਚੀਜ਼ੀਆਂ ਹੁਣ ਬੰਦ ਕਰਵਾਈਆਂ ਭਾਜੀ ਇਹਨੂੰ ਖਾਣ ਤੋਂ।
ਉਹ ਦਸ ਰੁਪਏ ਦੇ ਹੁਣ।
ਲੈ ਦਸ ਰੁਪਏ ਦੇ, ਇੱਥੇ ਬਥੇਰੇ ਖਾ ਜਾਂਦਾ,
ਚੱਲ ਕੋਈ ਨਾ। YouTube ਵਾਲਿਆਂ ਦਾ YouTube।
ਬਥੇਰੇ ਖਾ ਲੈਂਦਾ, ਦਸ ਦਸ ਇੱਕ ਕਰਕੇ ਥੋੜਾ ਖਾਂਦਾ ਜੀ। ਲੈ ਲਿਆ ਆਪਣਾ ਅਸੀਂ ਸਮਾਨ ਜਿਹੜਾ ਵੀ ਸੀਗਾ, ਦੁੱਧ ਦੁੱਧ ਜੋ ਵੀ ਸੀਗਾ ਲੈ ਲਿਆ ਆਪਾਂ। ਪਹੁੰਚ ਗਏ ਜੀ ਘਰੇ।
ਜੀ ਜੀ ਲੱਗਾ ਆਪਣੀ ਗੱਡੀ ਅੰਦਰ ਕਰਨ ਜਨਾਬ ਜੀ। ਕਹਿੰਦੇ ਜੀ ਮੈਂ ਗੱਡੀ ਅੰਦਰ ਕਰਨੀ ਆਪਣੀ। ਗੱਡੀ ਦੇਖੋ ਆਪਣੀ ਖਿਲਾਰੀ ਕਿੱਥੇ ਸੀ।
ਉਹ ਆਉਂਦੀ ਆ।
ਲੈ ਆਹੋ ਮੰਮਾ।
ਲੈ ਲੈ ਅੰਨਾ ਆ
ਕਿੱਧਰ ਮਾਰੀ?
ਹੈ, ਐਕਸ਼ਨ ਨਾ ਮਾਰਿਆ ਚੱਲੇ ਗੱਡੀ ਉਹਦੇ ਵਾਂਗੂ, ਮੇਰੀ ਗੱਡੀ ਵਾਂਗੂ ਚਲਾਉਂਦਾ ਏਦਾਂ ਵਿੱਚ ਮਾਰਦੇ ਸ਼ਟਰ ਚ ਲੈ ਕੇ ਦੇ।
ਇਹ ਪੂਰਾ ਮਕੈਨਿਕ ਬਣਦਾ ਜਦੋਂ ਇਹ
ਇਹਨੂੰ ਸਮਝਾਵਾਂਗੇ ਨਹੀਂ ਤਾਂ ਕਰੂੰਗਾ ਏਦਾਂ। ਚੜ੍ਹ ਦੇ ਥੋੜੀ, ਚੜ੍ਹ ਦੇ, ਚੜ੍ਹ ਦੇ।
ਕਹਿੰਦਾ ਕਿੱਥੋਂ ਦੀ ਚੜ੍ਹਦਾ ਬੈਗ ਵਿੱਚ ਪਾਪਾ ਦੀ ਗੱਡੀ ਚ ਨਾ ਮਾਰੀ। ਇਹ ਹਾਂ,
ਬੈਕ ਕਰਨੀ ਹੁੰਦੀ ਗੱਡੀ ਨੂੰ ਪੂਰੀ, ਗੱਡੀ ਚੜ੍ਹ ਜਾ
ਇਹ ਤੇਰਾ ਤੇਰਾ ਵਾ। ਇਹ ਇਹ ਉਹ ਜਿੱਦਾਂ ਦੇ ਕਾਰਟੂਨਾਂ ਜਿਹਾ ਚ ਨਹੀਂ ਕਰਦੇ ਨਿਆਣੇ, ਓਦਾਂ ਕਰਦਾ।
ਚੜ੍ਹ ਦੇ
ਇਹ ਲੈ ਆ ਮੰਮੀ, ਚੱਕ ਦੇ ਚੱਕ ਦੇ ਚੱਕ ਦੇ।
ਨਹੀਂ ਆਈ, ਮੈਂ ਕਿਹਾ ਨਹੀਂ ਆਈ।
ਹੈਲੋ,
ਦੇਖ ਲਓ ਜੀ, ਮੈਂ ਮੈਂ ਆਉਂਦੀ ਤੁਹਾਡੇ ਸਾ ਤੁਹਾਡੇ ਨਾਲ ਕੀ ਗੱਲ ਕਰਦੀ ਸੀ। ਮੈਂ ਕਿਹਾ ਮੈਂ ਚੌਲ ਬਣਾਉਣੇ ਆ ਘਰੇ ਜਾ ਕੇ, ਤੇ ਦੇਖ ਲਓ ਮੇਰੇ ਆਉਂਦਿਆਂ ਨੂੰ ਮੰਮੀ ਨੇ ਪਹਿਲਾਂ ਹੀ ਚੌਲ ਬਣਾ ਕੇ ਰੱਖੇ ਹੋਏ ਆ। ਗਾਇਸ ਦੇਖ ਸਕਦੇ ਹੋ ਤੁਸੀਂ, ਮੈਂ ਚੌਲ ਤੁਹਾਨੂੰ ਦਿਖਾ ਦਿੰਦੀ ਹਾਂ।
ਰੋਟੀ ਵੀ ਖਵਾ ਲਈ, ਸਬਜ਼ੀ ਵੀ ਬਣ
ਮੰਮੀ ਨੇ ਚੌਲ ਵੀ ਬਣਾਏ, ਦੇਖ ਲਓ। ਇਹ ਆਹ ਦੇਖੋ ਚੌ ਉਹ ਸਬਜੀ, ਓਹੋ ਸ਼ਿਟ। ਗਾਇਸ ਇੱਧਰ ਬਣੇ ਪਏ ਚੌਲ ਆਪਣੇ। ਬਿੱਕੂ ਖੋਲੋਗੇ? ਬਿੱਕੂ ਇੱਧਰ ਦੇਖਿਓ, ਆਹ ਮੰਮਾ ਨੇ ਚੌਲ ਵੀ ਬਣਾਤੇ ਦੇਖੋ।
ਹੂੰ
ਚਲੋ ਜੀ, ਆ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਪਤਾ ਨਹੀਂ ਕਰੋ। ਹੈਲੋ।
ਆਏ ਹਾਏ, ਇੱਕ ਤਾਂ ਕੁੱਕਰ। हमारे राइस बन चुके हैं। Thank you mummy, thank you so much, thank you, thank you, thank you, thank you. Guys ਇੱਧਰ ਨੈਪੀਆਂ ਨੂਪੀਆਂ ਸਾਰਾ ਕੁਝ ਪਿਆ ਸਮਾਨ ਆਪਾਂ ਇਹ ਵੀ ਕਰ ਲਿਆ ਅੰਦਰ। ਹੁਣ ਆਪਾਂ ਕਰਦੇ ਹਾਂ ਜੀ ਵਲੌਗ the and and ਕਰਦੇ ਹਾਂ ਆਪਾਂ।
ਦਿੰਦਾ ਦੁੱਧ? ਮੈਂ ਕਿਹਾ ਦੁੱਧ ਲਾਉਂਦਾ।